ਐਕਸੀਡੈਂਟ ਹੋ ਗਿਆ ਤੇ ਸਾਡੀ ਦਰਾਣੀ ਵੀ ਮੁੱਕ ਗਈ ਪਹਿਲਾਂ, ਉਹਨੂੰ ਸਾਲ ਨਹੀਂ ਹੋਇਆ ਜੀ।
ਹਾਂ, ਪਹਿਲੋਂ ਪੱਲੇ ਛਡਾ ਗਈ ਆ, ਮੁੱਕ ਗਈ ਆ।
ਤਾਂ ਵਿਦੇਸ਼ ਦੀ ਧਰਤੀ ਦੇ ਉੱਤੇ ਸੜਕੀ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ। ਦੱਸਦੇ ਕਿ ਇੱਕ ਹੋਰ ਨੌਜਵਾਨ ਦੀ ਵਿਦੇਸ਼ ਦੀ ਧਰਤੀ ਨੇ ਅ, ਜਾਨ ਲੈ ਲਈ ਹੈ। ਦੱਸਦੇ ਕਿ ਦੋ ਸਾਲ ਪਹਿਲਾਂ ਕੈਨੇਡਾ ਗਿਆ ਸੀ ਸਟੱਡੀ ਵੀਜ਼ੇ ਦੇ ਉੱਤੇ ਔਰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਸ ਦਾ ਵਰਕ ਪਰਮਿਟ ਉਸ ਨੂੰ ਮਿਲਿਆ ਹੋਇਆ ਸੀ ਔਰ ਅ, ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਕੰਮ ਤੇ ਜਾ ਰਿਹਾ ਸੀ। ਤਾਂ ਅਸੀਂ ਉਸ ਦੀ ਟੱਕਰ ਹੈ ਜਿਹੜੀ ਅ, ਟਰਾਲੇ ਦੇ ਨਾਲ ਹੁੰਦੀ ਔਰ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਸੜਕ ਹਾਦਸੇ ਦੇ ਵਿੱਚ ਉਸ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ। ਦੱਸਦੇ ਕਿ ਕਾਰ ਦੇ ਵਿੱਚ ਇੱਕ ਕੁੜੀ ਹੈ ਜਿਹੜੀ ਗੁਜਰਾਤ ਦੀ ਰਹਿਣ ਵਾਲੀ ਸਵਾਰ ਸੀ, ਇੱਕ ਮੁੰਡਾ ਮਹਾਰਾਸ਼ਟਰ ਦਾ ਰਹਿਣ ਵਾਲਾ ਸੀ ਔਰ ਲੜਕਾ ਹੈ ਜਿਹੜਾ ਇਹ ਨੌਜਵਾਨ ਪੰਜਾਬ ਦੇ ਰਹਿਣ ਵਾਲਾ ਦੱਸਿਆ ਜਾ ਰਿਹਾ। ਦੱਸਦੇ ਕਿ ਗੱਡੀ ਦੇ ਵਿੱਚ ਸਵਾਰ ਅ, ਤਿੰਨਾਂ ਦੀ ਬੁਰੇ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਹਾਲਤ ਇੰਨੀ ਕੁ ਜ਼ਿਆਦਾ ਭਿਆਨਕ ਹੈ ਕਿ ਸੜਕ ਦੇ ਉੱਤੇ ਲਾਸ਼ਾਂ ਵੀ ਦਿਖਾਈ ਨਹੀਂ ਦੇ ਰਹੀਆਂ। ਤਾਂ ਦੱਸ ਦਈਏ ਕਿ ਇਹ ਨੌਜਵਾਨ ਹੈ ਜਿਹੜਾ ਅੰਮ੍ਰਿਤਸਰ ਦੇ ਪਿੰਡ ਦਾ ਰਹਿਣ ਵਾਲਾ ਤੇ ਉਸ ਦੇ ਨਾਲ ਹੀ ਅ, ਦੋ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ। ਹਜੇ ਕੁਝ ਸਮਾਂ ਪਹਿਲਾਂ ਹੀ ਇਸ ਨੌਜਵਾਨ ਦੀ ਮਾਂ ਦੀ ਮੌਤ ਹੋਈ ਸੀ। ਪਰਿਵਾਰ ਸਦਮੇ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ ਸੀ ਤਾਂ ਪਰਿਵਾਰ ਨੂੰ ਇੱਕ ਹੋਰ ਵੱਡਾ ਸਦਮਾ ਮਿਲ ਜਾਂਦਾ ਹੈ। ਦੱਸ ਦਈਏ ਕਿ ਦੋ ਭੈਣਾਂ ਦੇ ਇਕਲੌਤੇ ਭਰਾ, ਜਿਸ ਦੇ ਉੱਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ ਸੀ, ਵਿਦੇਸ਼ ਦੀ ਧਰਤੀ ਦੇ ਉੱਤੇ ਅ, ਵਧੀਆ ਭਵਿੱਖ ਸਜਾਉਣ ਲਈ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਸੜਕੀ ਹਾਦਸੇ ਨੇ ਉਸਦੇ ਸਾਰੇ ਸੁਪਨੇ ਨੇ ਜਿਹੜੇ ਤੋੜ ਕੇ ਰੱਖ ਦੇਣੇ ਨੇ। ਤਾਂ ਦੋਨਾਂ ਭੈਣਾਂ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੈ, ਕਿਉਂਕਿ ਪਹਿਲਾਂ ਹੀ ਅ, ਸਿਰ ਤੋਂ ਜਿਹੜਾ ਮਾਂ ਦਾ ਸਾਇਆ ਉੱਠ ਜਾਂਦਾ ਹੈ ਔਰ ਉਸ ਤੋਂ ਬਾਅਦ ਇਕਲੌਤਾ ਭਰਾ ਜਿਹੜਾ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ।
ਹਾਂਜੀ, ਬਹੁਤ ਧੱਕਾ ਹੋਇਆ। ਕੱਲਾ ਕੱਲਾ ਮਾਪਿਆਂ ਦਾ ਪੁੱਤ, ਬਾਈ ਤੇਈ ਸਾਲ ਉਮਰ,
ਬਹੁਤਾ ਰੱਬ ਨੇ ਮਾੜਾ ਕੀਤਾ ਵਾ।
ਦੋ ਸਾਲ ਹੋਏ ਗਏ ਨੂੰ, ਐਕਸੀਡੈਂਟ ਹੋ ਗਿਆ ਤੇ ਸਾਡੀ ਦਰਾਣੀ ਵੀ ਮੁੱਕ ਗਈ ਪਹਿਲਾਂ, ਉਹਨੂੰ ਸਾਲ ਨਹੀਂ ਹੋਇਆ ਜੀ।
ਹਾਂ, ਪਹਿਲੋਂ ਪੱਲੇ ਛਡਾ ਗਈ ਆ, ਮੁੱਕ ਗਈ ਆ।
ਇਹਦੇ ਹੋਰ ਵੀ ਭੈਣ ਭਰਾ ਕਿੰਨੇ?
ਕਿੰਨੇ ਭੈਣ ਭਰਾ ਨੇ ਦੋਨੋਂ?
ਦੋ ਭੈਣਾਂ, ਇੱਕ ਭਰਾ ਛੋਟਾ ਦੋਵਾਂ ਤੋਂ।
ਤੇ ਦੂਜੀ ਭੈਣ ਵੀ ਕੈਨੇਡਾ 'ਚ ਸੀ ਨਾਲ?
ਹਾਂਜੀ, ਉਹ ਵੱਡੀ ਕੈਨੇਡਾ, ਨਿੱਕੀ ਇੱਥੇ ਆ।
ਹਾਂਜੀ, ਵੱਡੀ ਕਨੇਡਾ ਹੀ।
ਬਹੁਤ ਧੱਕਾ ਹੋਇਆ ਸਾਡੇ ਦਿਓਰ ਨਾਲ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ।
ਇਹ ਕਾਹਤੇ ਜਾ ਰਿਹਾ ਸੀ, ਕੋਈ ਪਤਾ ਲੱਗਾ?
ਹਾਂਜੀ, ਗੱਡੀ ਤੇ ਸੀ।
ਅੱਛਾ ਜੀ।
ਹਾਂ, ਕੰਮ ਤੇ ਜਾਣ ਡਏ, ਟਰੱਕ ਵੱਜਾ ਵਿੱਚ।
ਕਾਹਦੇ ਨਾਲ ਟਕਰਾਈ ਗੱਡੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗਏ ਨੂੰ?
ਇਹਨੂੰ ਅਜੇ ਅਪ੍ਰੈਲ 'ਚ ਦੋ ਸਾਲ ਹੋਣੇ।
ਕਿੰਨੀ ਕੁ ਉਮਰ ਦਾ, ਉਮਰ ਕਿੰਨੀ ਕੁ ਦਾ?
ਬਾਈ ਤੇਈ ਸਾਲ।
ਉਹਦਾ ਬੱਚੇ ਪੜ੍ਹਾਈ ਬੇਸ 'ਤੇ ਗਏ ਸੀ, ਪੜ੍ਹਾਈ ਪੂਰੀ ਹੋ ਗਈ ਸੀ ਅਤੇ ਵਰਕ ਪਰਮਿਟ 'ਤੇ ਆ ਗਏ ਸੀ ਅਤੇ ਕੰਮ 'ਤੇ ਜਾ ਰਹੇ ਸੀ।
ਅੱਛਾ ਜੀ, ਕੀ ਨਾਂ ਸੀ ਉਹਦਾ?
ਮੇਰਾ ਇਹ ਦੀਦਾਰਜੀਤ ਸਿੰਘ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਸੀ?
ਬੇ ਬੇਟੇ ਦਾ ਇੱਕੀ ਕੁ ਸਾਲ ਦੇ ਆਸ-ਪਾਸ ਸੀ।
ਅੱਛਾ ਜੀ, ਵਿਆਹ ਕਿ ਕੁਆਰਾ ਹੈ?
ਹਾਂਜੀ। ਨਹੀਂ, ਕੁਆਰੇ ਜੇ।
ਹਾਂਜੀ ਹਾਂਜੀ।
ਅਤੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਕਾਕਾ ਆ,
ਕਿੰਨੇ ਬੱਚੇ ਤੁਹਾਡੇ?
ਹਾਂਜੀ।
ਅੱਛਾ ਜੀ।
ਜਿਹਦੀ ਡੈਥ ਹੋ ਚੁੱਕੀ ਕਾਕੇ ਦੀ।
ਇਹ ਕਿੰਨਾ ਚਿਰ ਹੋ ਗਿਆ ਗਿਆ ਨੂੰ ਕੈਨੇਡਾ?
ਗਏ ਨੂੰ ਕਰੀਬ ਦੋ ਸਾਲ ਹੋ ਗਏ ਨੇ। ਹੋ ਚੱਲੇ।
ਅੱਛਾ ਜੀ, ਵਰਕ ਪਰਮਿਟ ਮਿਲ ਗਿਆ?
ਹਾਂਜੀ, ਵਰਕ ਪਰਮਿਟ ਹੋ ਗਿਆ, ਔਨਲਾਈਨ ਹੋ ਗਿਆ ਸੀ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਹਾਂਜੀ, ਪੜ੍ਹਾਈ ਬੇਸ 'ਤੇ ਗਏ ਨੇ।
ਵਰਕ ਪਰਮਿਟ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਨਹੀਂ, ਹਾਲੇ ਅਪਲਾਈ ਕੀਤਾ, ਔਨਲਾਈਨ ਹੋਇਆ ਸੀ।
ਅੱਛਾ ਜੀ।
ਹਾਂਜੀ, ਔਨਲਾਈਨ ਹੋ ਗਿਆ ਸੀ।
ਅਤੇ ਕੰਮ 'ਤੇ ਜਾ ਰਿਹਾ ਸੀ?
ਕੰਮ 'ਤੇ ਜਾ ਰਿਹਾ ਸੀ ਸੁਬਾਹ ਛੇ ਕੁ ਵਜੇ ਦੇ ਉੱਧਰ ਦੇ ਹਿਸਾਬ ਦੇ ਨਾਲ, ਅਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਅਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ।
ਹਾਂਜੀ ਹਾਂਜੀ। ਅੱਛਾ ਜੀ, ਅਤੇ ਉਹ ਬਾਕੀ ਕਿੱਥੋਂ ਦੇ ਜਿਹੜੇ ਦੋ ਜਣੇ?
ਇਹ ਗੁੜੀ ਕੁੜੀ ਜੇ ਇੱਕ ਨਾਲ, ਉਹ ਗੁਜਰਾਤ ਦੀ ਆ ਅਤੇ ਮੁੰਡਾ ਬੰਬੇ ਦਾ ਆ।
ਹਾਂਜੀ।
ਜਿਹੜਾ ਆਹ ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਅੱਛਾ ਜੀ, ਮੌਕੇ 'ਤੇ ਮੌਤ ਹੋ ਗਈ?
ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਅਤੇ ਉਹੀ ਚਲਾ ਰਿਹਾ ਸੀ।
ਅੱਛਾ ਜੀ, ਅਤੇ ਉਹਨਾਂ ਦੀ ਲਾਸ਼ ਜੀ ਕੋਈ ਕਦੋਂ ਘਰ ਪਤਾ?
ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਦੇ ਨੂੰ ਬੇਨਤੀ ਕੀਤੀ ਆ ਅਤੇ ਉਹਨਾਂ ਨੇ ਵੀ ਕਰ ਰਹੇ ਨੇ, ਕਹਿੰਦੇ ਤੇ ਅੱਗੇ ਮਨੋਂ ਤੁਹਾਨੂੰ ਮਤਲਬ ਕਿ ਕਰਾਂਗੇ, ਅਤੇ ਬਾਕੀ ਉੱਧਰ ਦੇ ਬੱਚੇ ਵੀ ਕੁਛ ਡਏ ਨੇ ਕਰਨ ਵੀ ਸ਼ਾਇਦ ਕੋਈ ਹੀਲਾ ਵਸੀਲਾ ਕਰਕੇ ਅਤੇ ਜਿਹੜੀ ਲਾਸ਼ ਉਹ ਇੰਡੀਆ ਲੈ ਕੇ ਆਉਣਗੇ।
ਹਾਂਜੀ।
ਤੁਹਾਡੇ ਬੇਟੀ ਵੀ ਤੁਹਾਡੀ ਬਾਹਰ ਹੀ ਹੈ?
ਹਾਂਜੀ, ਮੇਰੀ ਵੱਡੀ ਬੇਟੀ ਬਾਹਰ ਆ, ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ। ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾ ਦੇਣ ਲੱਗਾ ਅਤੇ ਇੱਥੇ ਇੰਡੀਆ ਮੰਗਵਾਉਣ ਲੱਗਾ ਉਹਨੂੰ।